ਇਲੈਕਟ੍ਰੋਨਿਕ মিডিਆ ਵੈਲਫੇਅਰ ਕਲੱਬ ਦੀ ਨਵੀਂ ਟੀਮ ਜਿਸ ਵਿੱਚ ਅਨੁਰਾਗ ਸ਼ਰਮਾ ਨੂੰ ਦੂਸਰੀ ਵਾਰ ਪ੍ਰਧਾਨ ਚੁਣਿਆ ਗਿਆ ਚਰਨਜੀਤ ਸਿੰਘ ਕੋਹਲੀ ਨੂੰ ਤੀਸਰੀ ਵਾਰ ਜਰਨਲ ਸਕੱਤਰ ਨਿਯੁਕਤ ਕੀਤਾ ਗਿਆ ਦਮਨਪ੍ਰੀਤ ਸਿੰਘ ਨੂੰ ਮੀਤ ਪ੍ਰਧਾਨ ਅਤੇ ਪਰਮਜੀਤ ਬੇਦੀ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਇਸ ਮੌਕੇ ਉਤੇ ਚੋਣ ਪ੍ਰਕਿਰਿਆ ਕਰਵਾਉਣ ਲਈ ਚੁਣੇ ਗਏ 3 ਮੈਂਬਰੀ ਕਮੇਟੀ ਵੱਲੋਂ ਚੁਣੇ ਗਏ ਨਵੀਂ ਟੀਮ ਨੂੰ ਨਿਯੁਕਤੀ ਪੱਤਰ ਸੌਂਪੇ ਗਏ ਸਮੂਕੀ ਪੱਤਰਕਾਰਾਂ ਨਾਲ ਗੱਲਬਾਤ ਕਰਨ ਦੌਰਾਨ ਚੁਣੇ ਹੋਏ ਪ੍ਰਧਾਨ ਅਨੁਰਾਗ ਸ਼ਰਮਾ ਨੇ ਸਮੂਹ ਕਲੱਬ ਮੈਂਬਰਤੀ 3 ਮੈਂਬਰੀ ਕਮੇਟੀ ਦਾ ਧੰਨਵਾਦ ਕੀਤਾ ਇਸ ਬਾਬਤ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਸੁਣਦੇ ਹਾਂ ਇਹ ਬਿਲਕੁਲ ਸਵਿਧਾਨਿਕ ਤਰੀਕੇ ਦੇ ਨਾਲ ਪਾਰਦਰਸ਼ੀ ਤਰੀਕੇ ਨਾਲ ਹੋਈ ਹੈ ਇੱਕ ਚੋਣ ਕਮਿਸ਼ਨ ਕਮੇਟੀ ਦਾ ਗਠਨ ਕੀਤਾ ਜਾਂਦਾ ਕਲੱਬ ਵੱਲੋਂ ਤੇ ਉਹ ਸਾਰੇ ਦਸਤਾਵੇਜ਼ ਲੈਂਦੀ ਹੈ ਉਸ ਤਰੀਏ ਦਸਤਾਵੇਜ਼ ਜਮ੍ਹਾਂ ਕਰਾਏ ਗਏ ਉਹਨਾਂ ਵੱਲੋਂ ਚੈੱਕ ਕੀਤੇ ਗਏ ਜੋ ਤਰੂਟੀ ਸੀ ਉਹਨੂੰ ਵਾਪਸ ਕਰਕੇ ਦਰੁਸਤ ਵੀ ਕੀਤਾ ਗਿਆ ਤੇ ਉਸ ਤੋਂ ਬਾਅਦ ਇਹ ਜਿਹੜੀ ਇਲੈਕਸ਼ਨ ਮੁਕੰਮਲ ਹੋਈ ਹੈ ਇਸਨੂੰ 16 ਤਰੀਕ ਨੂੰ ਹੋਣਾ ਸੀ ਪਰ ਸਕੂਟਨੀ ਟੀਮ ਕੋ ਜਿਹੜੇ ਹੈ ਸਾਡੇ ਜਿਹੜੇ ਹੁਣ ਮੈਂਬਰ ਚੁਣੇ ਗਏ ਇਹਨਾਂ ਦੇ ਖਿਲਾਫ ਕਿਸੇ ਨੇ ਪਰਚਾ ਨਹੀਂ ਭਰਿਆ ਸੀ ਤੇ ਇਸ ਕਰਕੇ ਅੱਜ ਸਾਨੂੰ ਨਿਰਵਿਘਨ ਜਿਤਾ ਦਿੱਤਾ ਗਿਆ ਜਿੱਤ ਗਏ ਅਸੀਂ ਤੇ ਉਸ ਤੋਂ ਬਾਅਦ ਸਾਡੇ ਜਿੱਤ ਜਿਹੜੀ ਹੈ ਉਹ ਸਾਨੂੰ ਅੱਜ ਬਿਠਾ ਦਿੱਤਾ ਗਿਆ ਨਿਸ਼ਟੀ ਪੱਤਰ ਸਾਨੂੰ ਸੌਂਪ ਦਿੱਤੇ ਗਏ ਸੋ ਇਲੈਕਟ੍ਰੋਨਿਕ মিডিਆ ਵੈਲਫੇਅਰ ਕਲੱਬ ਹਮੇਸ਼ਾ ਪਾਰਦਰਸ਼ੀ ਤਰੀਕੇ ਨਾਲ ਹੀ ਕੰਮ ਕਰਦਾ ਤੇ ਅੱਗੇ ਤੋਂ ਵੀ ਇਸ ਤਰ੍ਹਾਂ ਕੰਮ ਕਰਦਾ ਰਹੇਗਾ ਇਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਸਾਡਾ ਸਲੋਗਨ ਹੈ ਪੱਤਰਕਾਰਤਾ ਦੇ ਉੱਚ ਮਿਆਰ ਅਤੇ ਸਮਾਜ ਸੇਵਾ ਨੂੰ ਸਮਰਪਿਤ ਇਲੈਕਟ੍ਰੋਨਿਕ মিডিਆ ਵੈਲਫੇਅਰ ਕਲੱਬ ਸੋ ਇਸ ਸਲੋਗਨ ਦੇ ਤਹਿਤ ਅਸੀਂ ਕੰਮ ਕਰਦੇ ਆਂ ਪੱਤਰਕਾਰਤਾ ਦੇ ਉੱਚ ਮਿਆਰ ਲਈ ਕੰਮ ਕਰਦੇ ਆਂ ਪੱਤਰਕਾਰ ਨੂੰ ਕੋਈ ਦੁੱਖ ਤਕਲੀਫ ਮੁਸੀਬਤ ਹੋਵੇ ਉਸ ਦੇ ਨਾਲ ਬਰਾਬਰ ਖੜਦੇ ਆਂ ਇਸ ਦੇ ਨਾਲ ਹੀ ਪਾਈ ਚਾਰਕ ਸਾਂਝ ਨੂੰ ਬਧਾਉਂਦੇ ਹੋਏ ਕੋਈ ਵੀ ਕਿਸੇ ਕਿਸਮ ਦਾ ਤਿਹਾਰ ਹੁੰਦਾ ਕੋਈ ਸਮਾਜਿਕ ਕੰਮ ਹੁੰਦਾ ਉਸ ਦੇ ਵਿੱਚ ਅਸੀਂ ਵੱਧਦੇ ਹਾਂ ਜਿਸ ਤਰ੍ਹਾਂ ਕਿ ਖੂਨਦਾਨ ਕੈਂਪ ਹੋਗੇ ਜਿਸ ਤਰ੍ਹਾਂ ਕਿ ਗਰੀਬ ਕੁੜੀਆਂ ਦੇ ਵਿਆਹ ਦੇ ਵਿੱਚ ਸੇਵਾ ਹੋਗੀ ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਸੇਵਾ ਹੋਗੀ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਅਸੀਂ ਉਪਰ ਨਹੀਂ ਕਰਦੇ ਪਰ ਅਸੀਂ ਉਹ ਕਰਦੇ ਹਾਂ ਸਾਡੇ ਸਾਰੇ ਕਲੱਬ ਮੈਂਬਰਸ ਦੇ ਵਿੱਚ ਸਹਿਯੋਗ ਕਰਦੇ ਆ ਜੋ ਤਿਲ ਫੁੱਲ ਆਪਣੀ ਜੇਬ ਚੋਂ ਦਾ ਉਹ ਪਾ ਕੇ ਅਸੀਂ ਕੰਮ ਕਰਦੇ ਆ ਇੱਥੇ ਤੁਹਾਨੂੰ ਦੱਸ ਦਈਏ ਕਿ ਸਾਡੇ ਕੋਲ ਕੋਈ ਬਿਲਡਿੰਗ ਨਹੀਂ ਹੈਗੀ ਸਰਕਾਰ ਵੱਲੋਂ ਦਿੱਤੀ ਹੋਈ ਅਸੀਂ ਆਪਣੀ ਬਿਲਡਿੰਗ ਕਿਰਾਏ ਤੇ ਲਈਤੀ ਹੋਈ ਹੈ ਅਸੀਂ ਬੜੇ ਸੰਘਰਸ਼ ਕੀਤੇ ਹੈ ਕਿ ਸਾਨੂੰ ਬਿਲਡਿੰਗ ਦਿੱਤੀ ਜਾਵੇ ਕਿਉਂਕਿ ਅਸੀਂ 30-32 ਮੈਂਬਰ ਆ ਸਾਡੇ ਕੋਲ ਸਪੇਸ ਨਹੀਂ ਹੈਗੀ ਬੈਠਣ ਦੀ ਪਰ ਫੇਰ ਵੀ ਅਸੀਂ 4 ਸਾਲਾਂ ਤੋਂ ਇਸੇ ਬਿਲਡਿੰਗ ਦੇ ਵਿੱਚ ਆਪਣਾ ਕਿਰਾਇਆ ਭਰ ਕੇ ਬਾਰ-ਬਾਰ ਮੁੱਖ ਮੰਤਰੀ ਤੱਕ ਮੰਗ ਵੀ ਕਰਦੇ ਆਂ ਅਸੀਂ ਇੱਕ ਵਾਰ ਧਰਨਾ ਵੀ ਦਿੱਤਾ ਸੀ ਪਰ ਸਾਡੀ ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈਤੀ ਅੱਜ ਫੇਰ ਦੁਬਾਰਾ ਮੈਂ ਪ੍ਰਦਰਸ਼ਨ ਕਰਨ ਤੋਂ ਬਾਅਦ ਇਹ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਸਾਨੂੰ ਜਲਦ ਤੋਂ ਜਲਦ ਇੱਕ ਸਰਕਾਰੀ ਰਹਿائش ਦਿੱਤੀ ਜਾਵੇ ਜਿਸ ਦੇ ਵਿੱਚ ਅਸੀਂ ਆਪਣਾ ਜਿਹੜਾ ਹੈ ਸਿਰ ਲੁਕੋ ਕੇ ਬੈਠ ਸੀਗੇ ਤੇ ਪੱਤਰਕਾਰਾਂ ਦਾ ਕੰਮ ਜਿਹੜਾ ਹੈ ਸਮਾਜ ਦੇ ਵਿੱਚ ਫੈਲ ਰਹੀ ਬਰਾਈਆਂ ਦੇ ਖਿਲਾਫ ਆਵਾਜ਼ ਚੱਕਣਾ ਤੇ ਸਰਕਾਰ ਦੀ ਵਧੀਆ ਕਾਰਗੁਜ਼ਾਰੀ ਨੂੰ ਲੋਕਾਂ ਦੇ ਸਾਹਮਣੇ ਲਿਆਉਣਾ ਅਸੀਂ ਉਹ ਲਿਆ ਸਕੀਏ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਬਾਰ-ਬਾਰ ਸੰਘਰਸ਼ ਕਰਨ ਤੇ ਮਜਬੂਰ ਨਾ ਕੀਤਾ ਜਾਵੇ ਸਾਨੂੰ ਜਲਦ ਤੋਂ ਜਲਦ ਸਾਡੀ ਬਣਦੀ ਹੱਕ ਹੈ ਜਿਹੜਾ ਸਾਡੀ ਥਾਂ ਜਿਹੜੀ ਉਹ ਸਾਨੂੰ ਦਿੱਤੀ ਜਾਵੇ ਕਈ ਲੋਕਾਂ ਨੂੰ ਜਿਹੜੀ ਥਾਂ ਦਿੱਤੀ ਗਈ ਹੈ ਇਹ ਭੇਤ ਭਾਵ ਦੀ ਰਾਜਨੀਤੀ ਜਿਹੜੀ ਹੈ ਪਟਿਆਲਾ ਸ਼ਹਿਰ ਦੇ ਵਿੱਚੋਂ ਖਤਮ ਹੋਣੀ ਚਾਹੀਦੀ ਹੈ ਇੱਕ ਸਾਰ ਸਾਰੇ ਪੱਤਰਕਾਰਾਂ ਨੂੰ ਦੇਖਣਾ ਚਾਹੀਦਾ ਚਾਹੇ ਉਹ ਕੋਈ ਚੈਨਲ ਦਾ ਕੋਈ ਛੋਟੇ ਖਬਰ ਦਾ ਕੋਈ ਵੱਡੇ ਖਬਰ ਦਾ ਖਬਰ ਦਾ ਮਤਲਬ ਹੁੰਦਾ ਹੈ ਕੋਈ ਪੱਤਰਕਾਰ ਛੋਟਾ ਜਾਂ ਵੱਡਾ ਨਹੀਂ ਹੁੰਦਾ ਜਿਹਦੀ ਖਬਰ ਕੰਮ ਕਰਦੀ ਹੈ ਉਹੀ ਪੱਤਰਕਾਰ ਵਧੀਆ ਹੁੰਦਾ ਸੋ ਮੈਂ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਡਿਪਟੀ ਕਮਿਸ਼ਨਰ ਨੂੰ ਜਿਹੜੇ ਸਾਡੇ ਇੱਥੇ ਕਮਿਸ਼ਨਰ ਸਾਹਿਬ ਨੇ ਉਹਨਾਂ ਨੂੰ ਤੇ ਐਮਐਲਏ ਸਾਹਿਬ ਨੂੰ ਤੇ ਸਰਕਾਰ ਨੂੰ ਭਗਵੰਤ ਮਾਨ ਜੀ ਕੋਲ ਸਾਡਾ ਲੈਟਰ ਜਾ ਚੁੱਕਿਆ ਹੈ ਅਸੀਂ ਸਾਲ 1.5 ਸਾਲ ਪਹਿਲਾਂ ਉਹਨਾਂ ਨੂੰ ਲੈਟਰ ਦਿੱਤਾ ਸੀ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਜਲਦ ਤੋਂ ਜਲ ਤੁਹਾਡੇ ਇਸ ਕੰਮ ਲਈ ਕਦਮ ਚੱਕਾਂਗੇ ਪਰ ਹਾਲੇ ਤੱਕ ਕੋਈ ਕਦਮ ਨਹੀਂ ਚੱਕਿਆ ਗਿਆ ਅਸੀਂ ਜਿਉਂ ਦਾ ਤਿਉਂ ਇਹ ਸਰਕਾਰੀ ਦੋ ਕਮਰਿਆਂ ਦੇ ਵਿੱਚ ਪ੍ਰਾਈਵੇਟ ਤੌਰ ਤੇ ਕਿਰਾਇਆ ਭਰ ਕੇ ਬਿਜਲੀ ਦਾ ਬਿੱਲ ਭਰ ਕੇ ਹਰ ਚੀਜ਼ ਆਪਣੀ ਜੇਬ ਚੋਂ ਕਰ ਰਹੇ ਹਾਂ ਇੱਥੇ ਬੈਠੇ ਹਾਂ ਸੋ ਮੇਰੀ ਇਹ ਬੇਨਤੀ ਸਭ ਤੋਂ ਪਹਿਲਾਂ ਜੀ ਅਗਲਾ ਕੋਈ ਸਵਾਲ ਹਦਾਸ ਅਗਲਾ ਸਵਾਲ ਤਾਂ ਇਹ ਤੁਹਾਨੂੰ ਤੀਜੀ ਵਾਰੀ ਮੈਂਬਰਾਂ ਜਿਹੜਾ ਸੱਤੇ ਵਿਸ਼ਵਾਸ ਦਿਤਾਇਆ ਮੈਂਬਰਾਂ ਬਾਰੇ ਕੀ ਕਹਿਣਾ ਚਾਹੁੰਦੇ ਦੇਖੋ ਮੈਂ ਆਪਣੇ ਮੈਂਬਰਾਂ ਨੂੰ ਆਪਣਾ ਭਰਾ ਸਮਝਦਾ ਆਪਣਾ ਪਰਿਵਾਰ ਸਮਝਦਾ ਇਹ ਇਲੈ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਅੱਜ ਤੱਕ ਪਟਿਆਲਾ ਦੇ ਵਿੱਚ ਐਡਾ ਲੰਬਾ ਸਮਾਂ ਇੱਕ ਕਲੱਬ ਤੇ ਇਸ ਤਰ੍ਹਾਂ ਗਠਿਤ ਹੋ ਕੇ ਨਹੀਂ ਚੱਲਿਆ ਟੁੱਟਦੇ ਰਹਿੰਦੇ ਆ ਪਰ ਇਹੀ ਕਲੱਬ ਹੈ ਜਿਹੜਾ ਇਸ ਤਰ੍ਹਾਂ ਹੀ ਚੱਲ ਰਿਹਾ ਹੈ ਪੂਰੀ ਤਰੀਕੇ ਨਾਲ ਵਿਧੀ ਨਾਲ ਸੰਵਿਧਾਨ ਦੇ ਨਾਲ ਅਸੀਂ ਕੰਮ ਕਰਦੇ ਆਂ ਕਲੱਬ ਮੈਂਬਰ ਸਾਡੇ ਉਹ ਨੇ ਜਿਹੜੇ ਜ਼ੁਲਮ ਦੇ ਖਿਲਾਫ ਹਮੇਸ਼ਾ ਅੜ ਕੇ ਖੜਦੇ ਆ ਤੇ ਜਦੋਂ ਕਿਸੇ ਨੂੰ ਮਜਲੂਮ ਨੂੰ ਜ਼ਰੂਰਤ ਹੁੰਦੀ ਆ ਉਸ ਦਾ ਸਾਥ ਦਿੰਦੇ ਆਂ ਬੜੀ ਸਾਰੀ ਐਗਜ਼ਾਮਪਲ ਆ ਅਸੀਂ ਕਿਸੇ ਐਗਜ਼ਾਮਪਲ ਦੀ ਗੱਲ ਨਹੀਂ ਕਰਨਾ ਚਾਹੁੰਦੇ ਸਾਰਾ ਸ਼ਹਿਰ ਗਵਾਹ ਸਾਰੇ ਪੱਤਰਕਾਰ ਪੰਜਾਬ ਤੱਕ ਦੇ ਗਵਾਹ ਜਦੋਂ ਇਲੈਕਟ੍ਰੋਨਿਕ ਮੀਡੀਆ ਵੈ ਕਿਸੇ ਲਈ ਖੜਦਾ ਹੈ ਤੇ ਕਿਸ ਤਰ੍ਹਾਂ ਦੇ ਲਈ ਕੰਮ ਕਰਦਾ ਸੋ ਮੈਂ ਇਹਨਾਂ ਦਾ ਬਹੁਤ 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 ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਤੇ ਤੀਸਰੀ ਵਾਰ ਫੇਰ ਯਕੀਨ ਕੀਤਾ ਹੈ ਕਿ ਮੈਂ ਇਹਨਾਂ ਦੀ ਸੇਵਾ ਕਰਨ ਦੇ ਕਾਬਿਲਾਂ ਇਹਨਾਂ ਦੀ ਜ਼ਿੰਮੇਵਾਰੀ ਸਾਂਭਣ ਦੇ ਕਾਬਿਲਾਂ ਤੇ ਮੈਨੂੰ ਜ਼ਿੰਮੇਵਾਰੀ ਮਿਲੀ ਹੈ ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਆਪਣੇ ਭਰਾਵਾਂ ਨੂੰ ਛੋਟਿਆਂ ਨੂੰ ਤੇ ਵੱਡਿਆਂ ਨੂੰ ਕਿ ਮੈਂ ਉਹਨਾਂ ਦੀ ਉਮੀਦ ਤੇ ਖਰਾ ਉਤਰਨ ਦੀ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗਾ ਇੱਕ ਵਾਰ ਕਈ ਵਾਰ ਸਵਾਲ ਹੁੰਦੇ ਤੇ ਕਿ ਇਹ ਲੋਕ ਇਕੱਠੇ ਹੋ ਕੇ ਇੱਕ ਗਰੁੱਪ ਬਣਾ ਲੈਂਦੇ ਕਿਸੇ ਨੂੰ ਵੀ ਬਤਾਨਾ ਬਣਾ ਦਿੰਦੇ ਕਿ ਇਸ ਕਲੱਬ ਦੇ ਵਿੱਚ ਵੀ ਇਸ ਤਰੀਕੇ ਨਾਲ ਚੱਲਿਆ ਹੈ ਜਿਵੇਂ ਕਿ ਪ੍ਰਸ਼ਾਸਨ ਹਗਾ ਜਿਹੜੇ ਉਹ ਇਕੱਠੇ ਹੋ ਕੇ ਚਾਰ ਬੰਦੇ ਆਪਣੇ ਉਹਨੂੰ ਪ੍ਰਧਾਨ ਬਣਾ ਲਉ ਟੋਲੇ ਇਹ ਟੋਲਾ ਨਹੀਂ ਹੈਗਾ ਜੀ ਇਹ ਇਲੈਕਟ੍ਰੋਨਿਕ মিডিਆ ਵੈਲਫੇਅਰ ਕਲੱਬ ਰਜਿਸਟਰਡ ਹੈ ਔਰ ਪਿਛਲੇ 4 ਸਾਲਾਂ ਤੋਂ ਕੰਮ ਕਰ ਰਹੇ ਦੋ ਚੋਣਾ ਹੋਈਆਂ ਦੋ ਇਸ ਤਰ੍ਹਾਂ ਹੀ ਹੋਈਆਂ ਤੁਸੀਂ ਦੇਖ ਲਓ ਰਿਕਾਰਡ ਹੈਗਾ ਸਾਡੇ ਕੋਲ ਚੈੱਕ ਕਰ ਲਓ ਆ ਤੀਸਰੀ ਹੋਈ ਐ ਸਕੂਟਨੀ ਮੈਂਬਰ ਸਾਡੇ ਜਿਹੜੇ ਉਹ ਬੈਠੇ ਨੇ ਇਹਨਾਂ ਨੇ ਕਿਸ ਤਰ੍ਹਾਂ ਕਾਗਜ਼ ਪੱਤਰੀ ਕੀਤੀ ਐ ਕੱਲੀ ਕੱਲੀ ਚੀਜ਼ ਪ੍ਰਸ਼ਾਸਨ ਕੋਲ ਐ ਡਿਪਟੀ ਕਮਿਸ਼ਨਰ ਪਟਿਆਲਾ ਕੋਲ ਹਰ ਲੈਟਰ ਐ ਐਸ ਡੀ ਐਮ ਕੋਲ ਲੈਟਰ ਐ ਕਤਵਾਲੀ ਚ ਐਸ ਐਸ ਪੀ ਡੀਪੀ ਆਰ ਉਹ ਭਾਗ ਹਰੇਕ ਬੰਦੇ ਕੋਲ ਸਾਡੀ ਲੈਟਰਾਂ ਜਾਂਦੀਆਂ ਨੇ ਉਹੀ ਅਸੀਂ ਪ੍ਰੋਸੀਡਰ ਜਿਹੜਾ ਹੁੰਦਾ ਉਹ ਇਸਤੇਮਾਲ ਕਰਦੇ ਆ ਅੱਜ ਜਿਹੜੇ ਤੁਹਾਡੇ ਸਾਹਮਣੇ ਚਿਹਰੇ ਬੈਠੇ ਐ ਇਹ ਵੀ ਤਾਂ ਨਿਰਵਿਘਨ ਹੋ ਗਏ ਕਿਉਂਕਿ ਸਾਡੇ ਤੇ ਲੋਕਾਂ ਦਾ ਸਾਡੇ ਦੋਸਤਾਂ ਦਾ ਇੰਨਾ ਭਰੋਸਾ ਸੀ ਕਿ ਉਹਨਾਂ ਨੇ ਫਾਰਮ ਨਹੀਂ ਭਰੇ ਇਹ ਪਹਿਲੇ ਇਸ ਕਹਿੰਦੇ ਆ ਕਿ ਸਰਵਸੰਮਤੀ ਵੀ ਇੱਕ ਸਿਸਟਮ ਦੇ ਨਾਲ ਹੁੰਦੀ ਹੈ ਅਸੀਂ ਕਿਸੇ ਦਾ ਹੱਕ ਨਹੀਂ ਮਾਰ ਸਕਦੇ ਜੇ ਕੋਈ ਚਾਹਦਾ ਸੀ ਕੋਈ ਮੇਰਾ ਭਰਾ ਕੈਮਰਾਮੈਨ ਖੜਾ ਹੈ ਇਹ ਚਾਹੇ ਸਾਡੇ ਤੋਂ ਛੋਟਾ ਹੈ ਪਰ ਸਾਡੇ ਕਾगज ਪੂਰੇ ਕਰਦਾ ਤਾਂ ਇਹ ਵੀ ਪ੍ਰਧਾਨ ਦੇ ਉਮੀਦ ਕਰ ਸਕਦਾ ਹੈ ਕਿ ਮੈਂ ਵੀ ਪ੍ਰਧਾਨ ਬਣੂੰਗਾ ਇਲੈਕਸ਼ਨ ਲੜ ਸਕਦਾ ਕੋਈ ਜਰਨਲ ਸੈਕਟਰੀ ਬਣਨਾ ਚਾਹੁੰਦਾ ਉਹ ਵੀ ਇਲੈਕਸ਼ਨ ਲੜ ਸਕਦਾ ਜੇ ਕੋਈ ਜਿਵੇਂ ਹੁਣ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ ਵਾਈਸ ਪ੍ਰੈਜ਼ੀਡੈਂਟ ਹੈ ਇਹ ਅਗਰ ਕਾगज ਭਰਨਾ ਚਾਹੁੰਦੇ ਸੀ ਤਾਂ ਇਹ ਭਰਦੇ ਪ੍ਰੋਪਰ ਆਪਣੇ ਕਾगज ਜਿਹੜੇ ਸਕੂਟਨੀ ਮੈਂਬਰਸ ਨੇ ਲੀਗਲ ਐਡਵਾਈਜ਼ਰ ਨੇ ਇਹ ਚੈੱਕ ਕਰਦੇ ਤੇ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਪਾਰਦਰਸ਼ਤਾ ਜੀ ਪੂਰੀ ਕਿਸੇ ਕਿਸਮ ਦਾ ਕੋਈ ਆਪਣੇ ਆਪ ਠੋਕਿਆ ਹੋਇਆ ਠਾਪਿਆ ਹੋਇਆ ਪ੍ਰਧਾਨ ਨਹੀਂ ਹੈ ਆ ਬਿਲਕੁਲ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਤੀਸਰੀ ਵਾਰ ਜਨਰਲ ਸੈਕਟਰੀ ਚੁਣਿਆ ਸਾਰੇ ਕਲੱਬ ਮੈਂਬਰਾਂ ਦਾ ਧੰਨਵਾਦ ਹੈ ਸਾਰੀ ਸਾਡੀ ਜੂਡੀ ਟੀਮ ਦਾ ਧੰਨਵਾਦ ਹੈ ਔਰ ਜੋ ਅੱਜ ਟੀਮ ਚੁਣੀ ਗਈ ਹੈ ਪੂਰੇ ਸੰਵਿਧਾਨਕ ਤਰੀਕੇ ਨਾਲ ਚੁਣੀ ਗਈ ਹੈ ਜਿਹੜਾ ਕਲੱਬ ਦਾ ਸੰਵਿਧਾਨ ਹੈਗਾ ਇਲੈਕਟ੍ਰੋਨਿਕ মিডিਆ ਵੈਲਫੇਅਰ ਕਲੱਬ ਰਜਿਸਟਰਡ ਦਾ ਪਿਛਲੇ 6 ਸਾਲਾਂ ਦਾ ਰਿਕਾਰਡ ਰਿਹਾ ਤੀਸਰੀ ਇਲੈਕਸ਼ਨ ਸੀਗੀ ਪੂਰੇ ਸੰਵਿਧਾਨਕ ਤਰੀਕੇ ਨਾਲ ਹੋਈ ਹੈ ਇੱਥੇ ਦੱਸ ਦਈਏ ਕਿ ਸਾਡੇ ਜਿਹੜੇ ਚੁਣੇ ਗਏ ਮੈਂਬਰ ਨੇ ਸਾਰਾਂ ਦੀ ਸਰਵਸੰਮਤੀ ਸੀ ਪਰ ਇੱਥੇ ਜਿਹੜੀ ਟੀਮ ਜਿਊਰੀ ਟੀਮ ਸੀਗੀ ਉਹਨਾਂ ਵੱਲੋਂ ਇਹੀ ਡਿਸਾਈਡ ਕੀਤਾ ਗਿਆ ਕਿ ਜਿਹੜੀ ਸੰਵਧਾਨਕ ਪ੍ਰਕਿਰਿਆ ਉਸ ਨੂੰ ਪੂਰਾ ਕੀਤਾ ਜਾਵੇ ਤਾਂ ਇਸ ਦੇ ਤਹਿਤ ਸਾਰੀਆਂ ਜਿਹੜੀਆਂ ਪ੍ਰਕਿਰਿਆਵਾਂ ਪੂਰਾ ਕੀਤਾ ਗਿਆ ਐਸ ਡੀ ਐਮ ਡੀ ਸੀ ਐਸ ਐਸ ਪੀ ਫਤਵਾਲੀ ਸਬੰਧਨ ਥਾਣਾ ਇਹ ਸਾਰਿਆਂ ਨੂੰ ਲੈਟਰ ਗਈ ਹੈ ਲੋਕ ਸੰਪਰਕ ਵਿਭਾਗ ਨੂੰ ਵੀ ਲੈਟਰ ਗਈ ਹੈ ਉੱਥੇ ਸਾਰੇ ਕੋਲ ਇਹ ਰਿਕਾਰਡ ਹੈਗਾ ਔਰ ਬਾਕੀ ਅਸੀਂ ਜਿਹੜਾ ਸਾਡਾ ਰਜਿਸਟਰ ਮੇਨਟੇਨ ਕਰਦੇ ਆ ਜਿਹਦੇ ਵਿੱਚ ਮਤੇ ਪਾਸ ਕੀਤੇ ਉਹ ਸਾਰੇ ਚੀਜ਼ਾਂ ਸਾਡੇ ਕੋਲ ਮੌਜੂਦ ਨੇ ਤਾਂ ਪੂਰੇ ਸਵਧਾਨੀ ਤਰੀਕੇ ਨਾਲ ਇਹ ਚੋਣ ਪ੍ਰਕਿਰਿਆ ਨੂੰ ਪੂਰਾ ਕੀਤਾ ਗਿਆ ਤਾਂ ਅੱਗੇ ਜਿਹੜੀ ਅਸੀਂ ਵਿਸ਼ਵਾਸ ਦਿਲਾਉਣੇ ਕਿ ਇਲੈਕਟ੍ਰੋਨਿਕ ਮੀਡੀਆ ਵੈਲਫੇਅਰ ਕਲੱਬ ਜਿਸ ਅਜੈਂਡੇ ਨਾਲ ਕੇ ਕਲੱਬ ਗਠਿਤ ਕੀਤਾ ਗਿਆ ਸੀ ਉਸ ਤੇ ਪਹਿਲਾਂ ਵੀ ਚੱਲਦਾ ਰਿਹਾ ਤੇ ਅੱਗੇ ਵੀ ਚੱਲਦਾ ਰਹੇਗਾ ਬਹੁਤ ਬਹੁਤ ਧੰਨਵਾਦ